ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Neeta Dairy Farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗਿਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਤੁਹਾਨੂੰ ਇੱਕ ਬਿਲਕੁਲ ਨਿੱਕੇ ਜਿਹੇ ਮੁੱਲ ਤੇ ਮੱਝ ਦਿਖਾਉਣੀ ਆ, ਸੂਈ ਸਵਾਈ। ਆ ਜਾਣ, ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਦੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਆਪਣਾ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ।
ਆ ਦੱਸਿਓ ਮੱਝ ਬਾਰੇ, ਕਿੰਨਵਾਂ ਸੂਆ ਸੂਈ ਜੇ?
ਮੱਝ ਸੂਈ ਜੇ ਤੀਸਰੇ ਸੂਏ।
ਤੀਸਰਾ ਸੂਆ ਵੀਰ ਜੀ ਨੇ ਆਂਦੇ ਵੀ ਇਹ ਸੂਈ ਆ।
ਹਾਂਜੀ।
ਬਾਕੀ ਦੁੱਧ ਕਿੰਨਾ ਜੇ ਥੱਲੇ?
ਦੁੱਧ ਤੇ ਕੋ ਮੈਂ ਕੋ ਨੌਂ ਲੀਟਰ ਤਿਆਰ ਆ।
ਨੌਂ ਲੀਟਰ ਵੀਰ ਜੀ ਨੇ ਆਂਦੇ ਵੀ ਦੁੱਧ ਤਿਆਰ ਆ। ਬੱਚਾ ਕੀ ਆ ਗਿਆ ਜੇ?
ਜੇ ਵੀਹ ਵੀਹ ਪੱਚੀ ਦਿਨ ਸੂਈ ਨੂੰ ਹੋਏ ਆ, ਮਗਰ ਕੱਟਾ, ਭਾਵੇਂ ਕੋਈ ਮਹੀਨਾ ਵੀ ਮੰਨ ਕੇ ਲਿਆ, ਬੱਚਾ ਦਿਖਾ ਦਿਓ।
ਵੀਹ ਪੱਚੀ ਦਿਨ ਦਾ ਮਗਰ ਕੱਟਾ ਆ।
ਭਾਵੇਂ ਕੋਈ ਮਹੀਨਾ ਵੀ ਮੰਨ ਲੈ, ਕੋਈ ਨਹੀਂ ਆ। ਤੇ ਬਾਕੀ ਮੈਂ ਵੱਡੀ ਆ, ਤੁਹਾਨੂੰ ਖੋਲ ਕੇ ਦਿਖਾਉਂਦੇ ਆ।
ਬਾਕੀ ਚੰਗੇ ਕੱਦ ਕਾਠ ਵਾਲੀ ਆ, ਚੰਗੇ ਵਜਨ ਵਾਲੀ ਮੈਂ ਆ।
ਬਿਲਕੁਲ ਜਾਇਜ਼ ਮੁੱਲ ਕਰਨਾ ਆਪਾਂ ਮਹੀਂ ਦਾ।
ਚੰਗੇ ਕੱਦ ਕਾਠ ਵਾਲੀ ਤੇ ਚੰਗੇ ਵਜਨ ਵਾਲੀ ਆ। ਬਾਕੀ ਥਣ ਭਾਂਡਾ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਥਣ ਥੁਣ ਬਹੁਤ ਚੰਗਾ ਲੱਗਾ ਮੈਂ ਇਹਨੂੰ, ਤੁਸੀਂ ਦੇਖ ਸਕਦੇ ਜੇ ਲਾਗੇ ਤੋਂ। ਪੂਰੇ ਵਜਨ ਵਾਲੀ ਮੈਂ ਆ।
ਬੰਦੀਏ
ਬੰਦ ਵੀ
ਆ, ਸਾਈਡ ਤੋਂ ਵੀ ਥਣ ਥੁਣ ਦਿਖਾ, ਬਹੁਤ ਵਿਰਲਾਂ ਵਿਰਲਾਂ ਚੰਗੀਆਂ।
ਥਣਾਂ ਦਾ ਸਾਈਜ਼ ਤੇ ਗੈਪ ਤੁਸੀਂ ਚੈੱਕ ਕਰ ਸਕਦੇ ਜੇ।
ਪਿੱਛੋਂ ਦਿਖਾਓ, ਇੱਧਰ ਵੇਖੋ।
ਚੰਗਾ ਥਣ ਭਾਂਡਾ ਲੱਗਾ।
ਲੇਵੇ ਲੂਵੇ ਦੀ ਬਹੁਤ ਸਾਫ ਨਹੀਂ, ਚਵਾਈ ਚੂਈ ਬਹੁਤ ਚੰਗੀ ਆ।
ਬਾਕੀ ਵੱਡੀ ਮੈਂ ਆ। ਦੱਸ ਦਿਓ ਵੀਰ ਜੀ ਇਹਦਾ ਰੇਟ।
ਰੇਟ ਦਾ ਮੰਨ ਲਓ, ਰੇਟ ਤਾਂ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਪਰ ਆਪਾਂ ਨੂੰ ਮਿਲੀ ਜਾਇਜ਼ ਆ, ਜਾਇਜ਼ ਦੇ ਦੇਣੀ ਆ।
ਹਾਂਜੀ, ਠੀਕ ਜੀ।
ਰੇਟ ਭਾਵੇਂ ਨੱਬੇ ਵੀ ਕਰ ਲਈਏ, ਪਚਾਸੀ ਵੀ ਕਰ ਲਈਏ, ਤਾਂ ਵੀ ਵਿਕ ਜਾਣੀ ਆ।
ਹਾਂਜੀ,
ਇਹ ਜਿਹੜੀ ਹਾਂ ਤਾਂ ਨਾ ਮਹੀਂ ਆ ਨਾ, ਪਝੱਤਰ ਹਜ਼ਾਰ ਦੀ ਦੇਣੀ ਆ। ਤੇ ਹੋਰ ਥੋੜੀ ਬਹੁਤੀ ਕਰ ਦਈਏ,
ਲਓ ਵੀ ਕਰ ਦਿਓ ਹੋਰ ਆਪਣੇ ਹਿਸਾਬ ਨਾਲ।
ਛੱਡ ਦਈਏ ਪੰਜ ਸੌ ਕੁ ਵੱਧ,
ਹਜ਼ਾਰ ਹੀ ਛੱਡ ਦਿਓ।
ਚੁਹੱਤਰ ਦੀ, ਚੁਹੱਤਰ ਚੋਂ ਪੰਜ ਸੌ ਹੋਰ ਛੱਡ ਦਾਂਗੇ, ਸਾਢੇ ਤਿਹੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਹਾਂਜੀ,
ਕੋਈ ਦਊ ਨਾ। ਵੇਖੋ ਮੈਂ ਵੱਡੀ ਮਹੀਂ ਆ ਪੂਰੀ, ਇੱਧਰ ਵੇਖੋ,
ਲਓ ਵੀ ਸੱਜਣੋ, ਚੰਗੇ ਕੱਦ ਕਾਠ ਵਾਲੀ ਆ ਤੇ ਨੌਂ ਲੀਟਰ ਦੁੱਧ ਆ।
ਤਿਆਰ ਦੁੱਧ ਆ, ਕੋਈ ਚੋ ਕੇ ਦੋ ਡੰਗ ਖੜੇ ਤਸੱਲੀ ਕਰਕੇ। ਇੱਧਰ ਵੇਖੋ।
ਥਣ ਥੁਣ ਐ ਚੰਗਾ ਲੱਗਾ ਆ। ਬਾਕੀ ਬਿਲਕੁਲ ਜਾਇਜ਼ ਰੇਟ ਕਰਤਾ ਵੀਰ ਨੇ।
ਬਾਕੀ ਬੇਨਤੀ ਇਹੋ ਹੀ ਹੈ ਵੀ ਮੇਰਾ ਵੀਰ ਦੋ ਟਾਈਮ ਕੋਈ ਚਵਾ ਕੇ ਤਸੱਲੀ ਕਰਕੇ।
ਕੋਈ ਇੱਥੇ ਆਣ ਕੇ ਵੀਰ ਭਰਾ ਤਸੱਲੀ ਕਰਕੇ ਫਿਰ ਖੜੇ।
ਹਾਂ, ਨੌਂ ਕਿਲੋ ਦੁੱਧ ਤਿਆਰ ਆ, ਮਗਰ ਕੱਟਾ ਜੇ ਤੇ ਵੱਡੀ ਮਹੀਂ ਆ ਤੇ ਮੁੱਲ ਛੋਟਾ ਜੇ।
ਨੌਂ ਕਿਲੋ ਦੁੱਧ ਤਿਆਰ ਆ, ਮਗਰ ਆ ਕੱਟਾ ਜੇ ਤੇ ਤੇ ਮੁੱਲ ਬਿਲਕੁਲ ਜਾਇਜ਼ ਕੀਤਾ ਵੀਰ ਨੇ। ਬਾਕੀ ਵੀਡੀਓ ਵੱਧ ਤੋਂ ਵੱਧ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਪੂਰਾ ਵੇਖਣ ਲਈ ਧੰਨਵਾਦ।